ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਇੱਕ ਵੈੜ ਦਿਖਾਉਣੇ ਆ ਬਾਈ, ਤਾਜੀ ਸੂਈ ਆ, ਜਿਹੜੀ ਵੀਡੀਓ ਬਣਾਈ ਆ ਪਿੰਡ ਬਈ ਦਾ ਢਿਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਪੈਂਦੀ ਆ।
ਨਾਲ ਵੀਰੇ।
ਨੇੜੇ ਦੇ ਪਿੰਡ ਬਾਈ ਨੂੰ ਇਧਰੋਂ ਇਹ ਗੱਲ ਕਰੀਏ ਬਾਈ, ਤਪਾ ਵੀ ਖਾਸ ਨੇੜੇ ਆ, ਪੱਖੋ ਗੰਚੇ ਵੀ ਨੇੜੇ ਆ। ਕੰਟੈਕਟ ਨੰਬਰ ਬੋਲਿਓ ਬਾਈ।
ਕੰਟੈਕਟ ਨੰਬਰ 73551 97660 ਜੀ।
ਠੀਕ ਆ ਬਾਈ।
ਹਾਂਜੀ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਵੀਰੇ ਤੀਸਰਾ ਸੂਆ ਵੈੜ ਸੂਈ ਹੈ ਜੀ।
ਠੀਕ ਆ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਸੂਈ ਵੀਰੇ ਰਾਤ ਸੂਈ ਹੈ।
ਰਾਤ ਸੂਈ ਆ, ਬੱਚਾ ਇਹਦੇ ਮਗਰ ਆ ਗਿਆ ਬਾਈ, ਬੱਚਾ ਜੇਰ ਵਗੈਰਾ ਓਕੇ ਆ ਨਾ?
ਹਾਂਜੀ, ਬੱਚਾ ਵੀਰੇ। ਜੇਰ ਦੀ ਓਕੇ, ਫੁੱਲ ਗਾਰੰਟੀ ਹੈ ਬਾਈ ਆਪਣੀ। ਹਾਂਜੀ।
ਲੇਵਾ ਦੇਖੋ ਬਾਈ, ਲੇਵਾ ਕਮਾਲ ਦਾ ਡਰਾ ਜਿਹਨੂੰ ਕਰਮਾਂ ਨੂੰ ਲੱਗਿਆ ਵਾ।
ਹਾਂ,
ਕੱਲਾ ਕੱਲਾ ਥਣ ਪਿਆ, ਗੁਲਾਬੀ ਥਣ ਹੈਗਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਕਿੰਨਾ ਇਹਦਾ ਦਵਿੰਦਰ ਦੁੱਧ ਕੱਢਿਆ ਵਾ?
ਦੁੱਧ ਵੀਰੇ ਪਿਛਲੇ ਸੂਏ 17 18 ਦਿੱਤਾ, ਇਸ ਵਾਰ 20 ਦੀ ਆਪਾਂ ਗਾਰੰਟੀ ਦਿੰਨੇ ਹਾਂ।
ਠੀਕ ਆ। ਤੇ ਕਿੰਨਾ ਕੁ ਬੋਲਾ ਫਿਰ ਚੋਇਆ?
ਹਾਂਜੀ। ਬੋਲਾ ਵੀਰੇ ਤੜਕੇ 5 ਕਿਲੋ ਚੋਇਆ ਤੇ ਰਾਤ ਅਸੀਂ ਵਧੀਆ ਚੋਲੇ ਸੀ ਬੋਲਾ।
ਠੀਕ ਆ ਬਾਈ, ਸਾਊ ਸੀ ਲਵਾਉਂਦਾ ਹਨਾ?
ਹਾਂ ਬਾਈ, ਜਿਵੇਂ ਮਰਜੀ, ਕੋਈ ਦਿੱਕਤ ਹੀ ਨਹੀਂ।
ਤੇ ਧਾਰਾ ਮਾਰੋਗੇ ਦਵਿੰਦਰ?
ਹਾਂ, ਧਾਰਾ ਲਓ ਮਾਰ ਬੈਸਟ ਤਾਂ ਫੁੱਲ ਵੀਡੀਓ ਚ ਮਾਰੀਆਂ, ਲਓ ਦੁਬਾਰੇ ਵੀ ਮਾਰ ਲਓ।
ਮਾਰ ਦੋ ਬਾਈ। ਸ਼ਾਰਟ ਚ ਵੀ ਬਾਈ ਦੂਜੀ ਵਾਰ ਬਹਿ ਗਿਆ, ਲੈ ਬਾਈ ਚੈੱਕ ਕਰੋ।
ਲਓ ਜੀ, ਚਾਹੇ ਦੋ ਡੰਗ ਦੋ ਵਾਰੀ ਚਾਹੇ ਚਾਰ ਵਾਰੀ ਬਹਿ ਜਾਓ ਬਦਲ ਬਦਲ ਕੇ, ਕੋਈ ਦਿੱਕਤ ਹੀ ਨਹੀਂ ਹੈਗੀ।
ਸਹੀ ਗੱਲ ਆ, ਲੈ ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਜੇ ਮਰਜੀ ਚ ਚਾਰ ਵਾਰੀ ਬਹਿ ਜਾਓ, ਪੰਜ ਵਾਰੀ ਬਹਿ ਜਾਓ।
ਹਾਂ,
ਬੋਲਾ ਬਾਈ ਮੇਰਾ ਗਾੜਾ ਹੀ ਮਾਰਦੀ ਆ, ਫੈਟ ਫੂਟ ਚੰਗੀ ਆਊਗੀ। ਤੇ ਮੁੱਲ ਇਹਦਾ ਬਾਈ ਕੀ ਆ ਲੈਣ ਦਾ?
58,000 ਰੁਪਏ ਚੋਂ ਛੋੜ ਕਰਾਂਗੇ ਬਾਈ, 100 ਦਾ ਨੋਟ।
ਠੀਕ ਆ, 58,000 ਰੁਪਏ ਤੋਂ ਬਾਈ ਕਹਿੰਦਾ 100 ਰੁਪਿਆ ਛੋੜ ਹੀ ਹੋਊਗੀ।
ਹਾਂ ਜੀ।
ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਸੌ ਨੂੰ ਵੇਖਣ ਲਈ ਧੰਨਵਾਦ।